ਹਾਂਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ ਤੇ ਵਲੌਗ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਵਲੌਗ ਰਾਹੀਂ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਦੇ, ਜੋ ਕਿ ਪਿੰਡ ਦੁਲੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਰਾਤ ਕੱਟੀ ਸੀ ਅਤੇ ਇੱਥੇ ਉਹ ਦਰਖਤ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਗੁਰੂ ਗੋਬਿੰਦ ਸਿੰਘ ਜੀ ਇੱਥੇ ਆਲਮਗੀਰ ਤੋਂ ਹੁੰਦੇ ਹੋਏ ਫਲਾਹੀ ਸਾਹਿਬ ਆਏ ਸਨ। ਗੁਰਦੁਆਰਾ ਸਾਹਿਬ ਜੀ ਦਾ ਸੰਖੇਪ ਵਿੱਚ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਨੀਚੇ ਇੱਥੇ ਇੱਕ ਭੋਰਾ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਰਾਤ ਕੱਟੀ ਸੀ। ਇਹ ਉਹ ਸਥਾਨ ਹੈ। ਉਹ ਸਾਹਮਣੇ ਜੋ ਤੁਸੀਂ ਦਰਖਤ ਦੇਖ ਰਹੇ ਹੋ, ਫਲਾਹੀ ਦਾ ਦਰਖਤ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਗੇ ਇੱਕ ਖੂਹ ਵੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੇਜਾ ਮਾਰਿਆ ਸੀ ਅਤੇ ਉੱਥੋਂ ਜਲ ਪੈਦਾ ਹੋਇਆ ਸੀ। ਹੁਣ ਉਹ ਜਲ ਇਸ ਟੂਟੀ ਰਾਹੀਂ ਆਉਂਦਾ ਹੈ ਅਤੇ ਇੱਥੇ ਤੁਸੀਂ ਜਲ ਛਕ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦਾ ਪਿਛਲਾ ਗੇਟ ਹੈ। ਇੱਥੇ ਅਸਥੀਆਂ ਪ੍ਰਵਾਨ ਕੀਤੀਆਂ ਜਾਂਦੀਆਂ ਹਨ। ਇੱਥੇ ਬਹੁਤ ਸਾਰੀਆਂ ਬੱਤਖਾਂ ਵੀ ਰਹਿੰਦੀਆਂ ਹਨ, ਜੋ ਕਿ ਅੱਜ ਬਾਹਰ ਵਾਲੀ ਸਾਈਡ ਹਨ। ਇਹਨਾਂ ਬੱਤਖਾਂ ਦੀ ਦੇਖ ਰੇਖ ਵੀ ਗੁਰੂ ਘਰ ਵੱਲੋਂ ਕੀਤੀ ਜਾਂਦੀ ਹੈ ਅਤੇ ਸੰਗਤਾਂ ਵੀ ਆਪਣੀ ਸ਼ਰਧਾ ਦੇ ਨਾਲ ਇਹਨਾਂ ਨੂੰ ਖਾਣਾ ਪਾਉਂਦੀਆਂ ਹਨ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਨਾ ਅਤੇ ਹੋਰ ਨਵੇਂ ਵਲੌਗ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੇ ਰਹਿਣਾ।